ਦੇਸ਼ ਵਿਚਾਰ 24 25 ਪਿੰਡਾਂ ਸ਼ਾਮਲੇ ਫੋਨੀਪਨ ਦੇ ਨੇੜੇ ਦੇ ਜਿਹੜੇ ਆਪਣੇ ਸ਼ਹੀਦ ਬਰਿੰਦਰ ਸਿੰਘ ਕਮਰੇਡ ਹੈ ਉਹਨਾਂ ਦੇ ਮੁੰਡਾ ਗਗਨਦੀਪ ਉਸਤੇ ਇੱਕ ਜਾਣਲੇਵਾ ਹਮਲੇ ਹੋਣ ਦੀ ਇਨਫੋਰਮੇਸ਼ਨ ਆਈ ਸੀਗੀ ਜਿਹਦੇ ਤਹਿਤ ਥਾਣੇ ਬਿਕਵੈਂਡ ਦੀ ਪੁਲਿਸ ਨੇ 48/25 ਜਿਹੜਾ ਮਕਦਮਾ ਰਜਿਸਟਰ ਕੀਤਾ ਜਿਹੜਾ ਥਾਣੇ ਬਿਕਵੈਂਡ ਉਹਦੇ ਦੇ ਕੰਮ ਕਰਦੇ ਹੋਏ ਸਾਡੇ ਥਾਣੇ ਬਿਕਵੈਂਡ ਦੀ ਟੀਮ ਨੇ ਸੀਆਈ ਦੀ ਟੀਮ ਨੇ ਬੜੀ ਟੈਕਨੀਕਲ ਤੇ ਹਿਊਮਨ ਕੈਲੀਜੈਂਸ ਦੇ ਨਾਲ ਜਿਹੜਾ ਉਹਦੇ ਵਿੱਚ ਮੁੱਖ ਦੋਸ਼ੀ ਸੀਗਾ ਉਹਦੇ ਜਿਹੜੇ 2 ਹੋਰ ਸਾਥੀ ਸੀਗੇ ਉਹਨਾਂ ਨੂੰ ਆਇਡੈਂਟੀਫਾਈ ਕਰਾਜ ਸਮਲਤਾ ਸਰਗਤੀ ਜਿਹੜੇ ਇਹਦੇ ਵਿੱਚ ਮੇਨ ਸ਼ੂਟਰ ਸੀਗਾ ਜਿਹਦਾ ਨਾਮ ਰਾਜਵੀਰ ਸਿੰਘ ਉਰਫ ਰਾਜਾ ਜਿਹੜਾ ਕਿ ਵਿੱਕੀਵਿੰਡ ਦਾ ਹੀ ਰਹਿਣ ਵਾਲਾ ਹੈ ਉਹਨੂੰ ਸਮੇਤ ਜਿਹੜਾ ਅਸਲਾ ਨਾਜਾਇਜ਼ ਕੀ ਬੋਡ ਅਫੀਸਰ ਸੀਗਾ ਉਹਦੇ ਸਮੇਤ ਉਹਨੂੰ ਗ੍ਰਿਫਟਾਰ ਕੀਤਾ ਹੈ ਇਹਦੇ ਵਿੱਚ ਗੱਲ ਇਹ ਨਿਕਲ ਕੇ ਆਈ ਹੈ ਕਿ ਬਈ ਇਹਨਾਂ ਦਾ ਜਿਹੜਾ ਆਪਸੀ ਪਹਿਲੇ ਪਹਿਲਾਂ ਦੋਸਤੀ ਵੀ ਸੀਗੀ ਤੇ ਮੁੜ ਕੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਅੰਦਨਬੰਦ ਹੋ ਗਈ ਤੇ ਇਹ ਇਤਨੀ ਮੇਰੀ ਦੁਸ਼ਮਣੀ ਆਪਸ ਵਿੱਚ ਹੋ ਗਈ ਸੀ ਉਸੀ ਬਜਰਨਜੀਤ ਦੇ ਤਹਿਤ ਇਹਨੇ ਉਹਨੂੰ ਉੱਥੇ ਦੱਕ ਕੇ ਤੇ ਇਹ ਜਿਹੜੀ ਕੱਲੀ ਤੇ ਜਿਹੜੀ ਫਾਇਰ ਕੀਤਾ ਸੀਗਾ ਜਿਹੜਾ ਇਹ ਦੋਸ਼ੀ ਹੈ ਇਸ ਤੇ ਪਹਿਲਾਂ ਵੀ 12/25 ਇਸ ਸਾਲ ਦਾ ਇੱਕ ਮੁਕੱਦਮਾ ਦਰਜ ਖਾਣੇ ਬਿਕੀਵੰਡੀ ਉਹ ਵੀ 307 ਆਮ ਸਰਪਤਾ ਅਰਦਾਜ਼ ਦਰਜ ਹੈ ਉਹਦੇ ਉਹਦੇ ਵਿੱਚ ਵੀ ਲੋਰੀਂਦਾ ਸੀਗਾ ਤੇ ਉਹਦੇ ਵਿੱਚ ਵੀ ਗ੍ਰਿਫਤਾਰੀ ਭਾਈ ਭਾਈ ਜਾਵੇਗੀ ਬਾਕੀ ਦੋ ਦੀ ਪਛਾਣ ਹੋ ਗਈ ਹੈ ਜੀ ਉਹਨਾਂ ਦੇ ਮਗਰ ਸਾਡੇ ਅਸੀਂ ਲੱਗੇ ਹੋਏ ਹਾਂ ਫਿਲਹਾਲ ਜਿਹੜੇ ਤਫਤੀਸ਼ ਦੇ ਚੱਲ ਰਹੇ ਨਾ ਦਾ ਸਰਦੇ ਤੇ ਗ੍ਰਿਫਤਾਰ ਕਰਕੇ ਉਹਨਾਂ ਦਾ ਵੀ ਪਰਚਾ ਲੱਗ ਬਾਕੀ ਦੋ ਦੇ ਪ੍ਰੈਸਟੈਂਟ ਹੈ ਸਾਡੇ ਕੋਲ ਨਾ ਅੱਜ ਸਿਰਫ ਸਿਰਫ ਰਨਜੀਸ ਕਰਕੇ ਹੀ ਸੀਗਾ ਜੀ ਇਹਦੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਜਿਹੜਾ ਕਹਿ ਲਈਏ ਕੋਈ ਕੈਂਗਸਟ ਐਂਗਲ ਜਾਂ ਉਸ ਤਰ੍ਹਾਂ ਕੇ ਲਈ ਕੋਈ ਵੀ ਗਲਬਾਤੀ ਸੀ ਇਹ ਇੱਕ ਨਿੱਜੀ ਜ਼ਮੀਰੀ ਤੌਰ ਤੇ ਇਹਨਾਂ ਦੀ ਦੁਸ਼ਮਣੀ ਹੋਣ ਕਰਕੇ ਵਾਰਦਾਤ ਹੈ ਦੇਖੋ ਜੀ ਜਦੋਂ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਸੀ ਉਦੋਂ ਉਹਨਾਂ ਨੂੰ ਲੱਗਦਾ ਹੋਣਾ ਹੈ ਕਿ ਬਈ ਬਈ ਕੋਈ ਹੋੜਾ ਕੰਨ ਹੋਵੇ ਬਟ ਜਿਹੜੀ ਇਹ ਗੋਸ਼ਨਾ ਦਿੱਤਾ ਕਰਨ ਤੋਂ ਬਾਅਦ ਗੱਲ ਸਾਹਮਣੇ ਇਹੀ ਆਈ ਹੈ ਕਿ ਬਈ ਮਨਾਰੀ ਦੇ ਅੱਗੇ ਖੌਂ ਕਰਕੇ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਦੇ ਵਿੱਚ ਨਹੀਂ ਹੈ